ਉਹ ਖੜਦਾ ਕਾਹਤੋਂ ਨਹੀਂ ਇਹ ਭੈਣ ਦੀ? ਹਲੋ, ਚਲੋ ਚੱਲੀ ਜਾਂਦਾ।
ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਬਚਾਓ ਯਾਤਰਾ ਜਿਹੜੀ ਉਹਨਾਂ ਵੱਲੋਂ ਪਹਿਲੀ ਤਰੀਕ ਨੂੰ ਹਲਕਾ ਅਟਾਰੀ ਤੋਂ ਸ਼ੁਰੂ ਕੀਤੀ ਗਈ ਸੀ, ਅੱਜ ਸਾਡੇ ਹਲਕਾ ਬਾਘਾ ਪੁਰਾਣਾ ਦੇ ਵਿੱਚ ਚੰਦ ਮਿੰਟਾਂ ਦੇ ਵਿੱਚ ਜਿਹੜੀ ਉਹ ਯਾਤਰਾ ਹੈ, ਇੱਥੋਂ ਪ੍ਰਵੇਸ਼ ਕਰਨ ਲੱਗੀ ਹੈ ਔਰ ਇੱਥੋਂ ਸ਼ੁਰੂ ਕਰਕੇ ਜਿਹੜੀ ਇਹ ਯਾਤਰਾ ਹੈ, ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦੀ ਹੋਈ ਸਮਾਧ ਭਾਈ ਤੋਂ ਸੰਗਤਪੁਰਾ, ਮਾੜੀ, ਚੰਨੂ ਵਾਲਾ, ਬੁੱਧ ਸਿੰਘ ਵਾਲਾ ਤੇ ਬਾਘਾ ਪੁਰਾਣਾ ਸ਼ਹਿਰ ਹੁੰਦੀ ਹੋਈ ਇਹ ਯਾਤਰਾ ਜਿਹੜੀ ਇਹ ਸ਼ਾਮ ਨੂੰ ਲੰਗੇਆਣਾ ਨਵਾਂ ਵਿਖੇ ਸਮਾਪਤ ਹੋਊਗੀ, ਜਿਹਦੇ 'ਚ ਲੋਕਾਂ ਦਾ ਬਹੁਤ ਹੀ ਵੱਡਾ ਉਤਸ਼ਾਹ ਹੈ। ਹਜ਼ਾਰਾਂ ਦੀ ਗਿਣਤੀ 'ਚ ਲੋਕ ਟਰੈਕਟਰਾਂ, ਟਰਾਲੀਆਂ ਤੇ, ਆਪਣੇ ਆਪਣੇ ਸਾਧਨਾਂ ਤੇ, ਕਾਰਾਂ ਤੇ, ਜੀਪਾਂ ਤੇ, ਮੋਟਰਸਾਈਕਲਾਂ ਤੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਅੱਜ ਸਮਾਧ ਭਾਈ ਮੰਡੀ ਦੇ ਵਿੱਚ ਬਹੁਤ ਵੱਡੀ ਜਿਹੜੀ ਭੀੜ ਉਮੜੀ ਹੋਈ ਹੈ। ਇਸੇ ਤਰ੍ਹਾਂ ਰਸਤੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਫਲੈਕਸ ਬੋਰਡ ਲਵਾ ਕੇ ਝੰਡਿਆਂ ਦੇ ਨਾਲ, ਥਾਂ ਥਾਂ ਤੇ ਬੈਨਰਾਂ ਦੇ ਨਾਲ ਉਹਨਾਂ ਦਾ ਜਿਹੜਾ ਸਵਾਗਤੀ ਬੋਰਡ ਲੱਗੇ ਹੋਏ ਨੇ ਔਰ ਲੋਕ ਬੜੇ ਤਤਪਰ ਨੇ ਕਿ ਸਾਡੇ ਜਿਹੜੇ ਨੇਤਾ ਨੇ, ਸਾਡੇ ਲੀਡਰ ਨੇ, ਉਹ ਸਾਡੇ ਪਿੰਡਾਂ ਦੇ ਵਿੱਚ ਦੀ ਅੱਜ ਇਹ ਯਾਤਰਾ ਲੈ ਕੇ ਆ ਰਹੇ ਨੇ ਔਰ ਲੋਕ ਪੱਬਾਂ ਭਾਰ ਹੋ ਕੇ ਉਹਨਾਂ ਦਾ ਸਵਾਗਤ ਕਰ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ। ਹੈਲੋ।